ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਆਪ ਜੀ ਦੇ ਨਾਲ ਇਤਿਹਾਸ ਭੇਟ ਬੇਨਤੀਆਂ ਸਾਂਝੀਆਂ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਤਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਮੁੱਖ ਕਾਰਨ ਕੀ ਰਹੇ, ਆਓ ਉਹਨਾਂ ਦੀ ਬਾਬਤ ਆਪਾਂ ਵਿਚਾਰ ਸਾਂਝੀ ਕਰੀਏ। ਸ੍ਰੀ ਗੁਰੂ ਅਰਜਨ ਸਾਹਿਬ ਜੀ ਸ਼ਹਾਦਤ ਧਰਮਾਂ ਦੇ ਇਤਿਹਾਸ ਵਿੱਚ ਇੱਕ ਮਹਾਨ ਤੇ ਯੁੱਗ ਪਲਟਾਊ ਘਟਨਾ ਹੈ। ਇਹ ਸ਼ਹੀਦੀ ਮਨੁੱਖਤਾ ਦੇ ਇਤਿਹਾਸ ਵਿੱਚ ਇਨਕਲਾਬੀ ਮੋੜ ਦੀ ਸੂਚਕ ਹੋ ਕੇ ਨਿਬੜੀ। ਇਹ ਸ਼ਹਾਦਤ ਨੇ ਸਿੱਖਾਂ ਨੂੰ ਸਬਰ, ਸੰਤੋਖ ਤੇ ਦ੍ਰਿੜਤਾ ਨਾਲ ਆਪਣੇ ਹੱਕਾਂ ਦੀ ਰੱਖਿਆ ਕਰਨਾ ਸਿਖਾਇਆ ਅਤੇ ਸਿੱਖੀ ਦੇ ਮਹਿਲ ਦੀਆਂ ਨੀਹਾਂ ਨੂੰ ਐਸਾ ਪੱਕਾ ਤੇ ਮਜ਼ਬੂਤ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜ਼ੁਲਮ ਅਤੇ ਝੱਖੜ ਹੈ ਉਹ ਕੁਝ ਸਿੱਖੀ ਦਾ ਵਿਗਾੜ ਨਾ ਸਕਣ। ਇਸ ਸ਼ਹਾਦਤ ਨੇ ਸਿੱਖ ਮਰਜੀਵੜਿਆਂ ਨੂੰ ਮਰਨ ਦੀ ਅਜਿਹੀ ਜਾਚ ਸਿਖਾਈ ਕਿ ਬਹੁ ਨਾ ਮਰਨਾ ਹੋਏ ਦੇ ਲਕਸ਼ ਨੂੰ ਪ੍ਰਾਪਤ ਹੋ ਗਏ ਤੇ ਸ਼ਹੀਦੀ ਨਾਲ ਸਿੱਖ ਇਤਿਹਾਸ ਵਿੱਚ ਸ਼ਹੀਦੀ ਦਾ ਨਵਾਂ ਅਧਿਆਇ ਆਰੰਭ ਹੋ ਗਿਆ। ਸ਼ਹੀਦ ਦੀ ਸ਼ਹਾਦਤ ਹਮੇਸ਼ਾ ਸੱਚ ਵਾਸਤੇ ਹੁੰਦੀ ਹੈ, ਇਸ ਕਰਕੇ ਸੱਚ ਅਤੇ ਸ਼ਹਾਦਤ ਦਾ ਰਿਸ਼ਤਾ ਵੀ ਅਟੁੱਟ ਹੁੰਦਾ ਹੈ। ਸਿੱਖ ਧਰਮ ਵਿੱਚ ਸੱਚ ਦੇ ਮਾਰਗ ਤੇ ਚੱਲਣਾ ਗੁਰੂ ਨਾਨਕ ਸਾਹਿਬ ਜੀ ਨੇ ਉਜਾਗਰ ਕੀਤਾ ਤੇ ਸੱਦਾ ਵੀ ਦਿੱਤਾ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨਾ ਕੀਜੈ। ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦੇ ਅਸਲ ਕਾਰਨ ਬਾਦਸ਼ਾਹ ਦੀ ਧਾਰਮਿਕ ਕੱਟੜਤਾ, ਤੰਗਦਿਲੀ ਸੀ। ਬਾਕੀ ਸਾਰੇ ਕਾਰਨ ਉਸ ਕੱਟੜਤਾ ਦੇ ਵਿੱਚ ਸਹਾਇਕ ਸਿੱਧ ਹੋਏ। ਅਸਲ ਵਿੱਚ ਜਹਾਂਗੀਰ ਮੌਕੇ ਦੀ ਭਾਲ ਵਿੱਚ ਸੀ ਕਿ ਕਦੋਂ ਕੋਈ ਬਹਾਨਾ ਮਿਲੇ ਤੇ ਉਹ ਸਿੱਖ ਲਹਿਰ ਨੂੰ ਖਤਮ ਕਰ ਦੇਵੇ। ਇਸ ਗੱਲ ਦਾ ਜ਼ਿਕਰ ਉਹ ਆਪਣੀ ਸਵੈ ਜੀਵਨੀ ਤੁਜ਼ਕੇ ਜਹਾਂਗੀਰੀ ਦੇ ਵਿੱਚ ਵੀ ਕਰਦਾ ਹੈ। ਤੁਜ਼ਕੇ ਜਹਾਂਗੀਰੀ ਨੂੰ ਗਹੁ ਨਾਲ ਵਾਚਿਆਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਜਹਾਂਗੀਰ ਦੀ ਧਾਰਮਿਕ ਕੱਟੜਤਾ ਦੀ ਨੀਤੀ ਦਾ ਇੱਕ ਅਹਿਮ ਕਾਰਨ ਸੀ। ਉਸ ਨੂੰ ਬਹਾਨੇ ਦੀ ਤਲਾਸ਼ ਸੀ ਤੇ ਉਹ ਉਸ ਨੂੰ ਖੁਸਰੋ ਦੀ ਬਗਾਵਤ ਵਿੱਚੋਂ ਮਿਲਿਆ। ਜਹਾਂਗੀਰ ਨੂੰ ਗੁਰੂ ਸਾਹਿਬ ਨੂੰ ਜਾਸਾ ਸਿਆਸਤ ਅਧੀਨ ਸਜ਼ਾ ਦਿੱਤੀ, ਜਿਸ ਤੋਂ ਭਾਵ ਕਿ ਤਸੀਹੇ ਦੇ ਕੇ ਮਾਰਨਾ। ਸੋ ਪਹਿਲਾ ਪੱਖ ਤਾਂ ਪਿਆਰਿਓ ਇਹ ਖੁਸਰੋ ਵਾਲਾ ਹੈ ਔਰ ਦੂਸਰਾ ਪੱਖ ਸੀ ਕਿ ਜਿਸ ਵੇਲੇ ਜਹਾਂਗੀਰ ਦਾ ਜਿਹੜਾ ਚੰਦੂ ਹੈਗਾ ਸੀ ਅਹਿਲਕਾਰ, ਚੰਦੂ ਆਪਣੀ ਲੜਕੀ ਦਾ ਰਿਸ਼ਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਰਨ ਵਾਸਤੇ ਉਸਨੇ ਬੰਦਿਆਂ ਨੂੰ ਕਿਹਾ, ਪਰ ਜਿਸ ਵੇਲੇ ਉਹ ਰਿਸ਼ਤਾ ਕਰਕੇ ਆਏ, ਆਪਣੇ ਆਪ ਨੂੰ ਉੱਚਾ ਸਮਝਿਆ ਤੇ ਗੁਰੂ ਘਰ ਨੂੰ ਨੀਵਾਂ ਸਮਝਿਆ, ਤੇ ਉਸਨੇ ਕਹਿ ਦਿੱਤਾ, ਹਾਸੇ ਮਜ਼ਾਕ ਦੇ ਵਿੱਚ ਕਿਹਾ ਕਿ ਤੁਸੀਂ ਜਿਹੜੀ ਇਹ ਇੱਟ ਹੈ, ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ, ਤੋ ਕਹਿਣ ਦਾ ਭਾਵ ਕਿ ਸਾਨੂੰ ਇਹ ਰਿਸ਼ਤਾ ਜਿਹੜਾ ਮਨਜ਼ੂਰ ਨਹੀਂ। ਸੋ ਫਿਰ ਵੀ ਉਸਨੇ ਇੰਨੀ ਗੱਲ ਕਰਕੇ ਗੱਲ ਨੂੰ ਛੱਡ ਦਿੱਤਾ। ਪਰ ਜਿਹੜੇ ਸਿੱਖ ਸੁਣਦੇ ਸਨ, ਉਹ ਸਿੱਖਾਂ ਨੇ ਗੁਰੂ ਸਾਹਿਬ ਜੀ ਦੇ ਲੱਗੇ ਦਰਬਾਰ ਦੇ ਵਿੱਚ ਆਣ ਕੇ ਜਦੋਂ ਬੇਨਤੀ ਕੀਤੀ ਕਿ ਚੰਦੂ ਨੇ ਆਹ ਬਚਨ ਕੀਤੇ ਨੇ, ਤਾਂ ਗੁਰੂ ਸਾਹਿਬ ਸ੍ਰੀ ਗੁਰੂ ਤੇ ਅਰਜਨ ਦੇਵ ਜੀ ਮਹਾਰਾਜ ਸਾਹਮਣੇ ਬੈਠੇ ਨੇ, ਉਹ ਸੰਗਤਾਂ ਬੈਠੀਆਂ ਨੇ, ਤੇ ਸੰਗਤਾਂ ਨੇ ਵਿਚਾਰ ਕਰਕੇ ਕਿਹਾ, ਗੁਰੂ ਜੀ ਅਗਰ ਉਹ ਇਹ ਗੱਲ ਕਰਦੇ ਨੇ ਤੇ ਸਾਡੇ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਗੁਰੂ ਜਿਹੜੇ ਹੋਣੇ ਨੇ, ਇਤਨਾ ਸੋਹਣਾ ਸਰੀਰ ਹੈ, ਇਤਨਾ ਜਵਾਨ ਕੱਦ ਕਾਠ ਹੈ, ਛੇ ਫੁੱਟ ਲੰਮੇ ਨੇ, ਤੇ ਇਹਨਾਂ ਦੇ ਵਾਸਤੇ ਇਹਨਾਂ ਦੇ ਬੋਲ ਮਾੜੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਸਿੱਖ ਸੰਗਤ ਵੀ ਇਸ ਗੱਲ ਦੀ ਹਾਮੀ ਭਰਦੀ ਹੈ ਤੇ ਤੁਸੀਂ ਵੀ ਭਰੋ ਕਿ ਅਸੀਂ ਚੰਦੂ ਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ, ਨਾ ਕਰ ਦੇਣੀ ਹੈ। ਦੂਸਰਾ ਪਿਆਰਿਓ ਮੁੱਖ ਕਾਰਨ ਇਹ ਸੀ ਕਿ ਚੰਦੂ ਦੀ ਲੜਕੀ ਦਾ ਜਿਹੜਾ ਰਿਸ਼ਤਾ ਸੀ ਉਹ ਗੁਰੂ ਅਰਜਨ ਸਾਹਿਬ ਜੀ ਨੇ ਨਹੀਂ ਸੀ ਲਿਆ। ਸੋ ਇਹ ਦੋ ਮੁੱਖ ਕਾਰਨ ਪਿਆਰਿਓ ਬਣ ਗਏ। ਔਰ ਦੂਜੇ ਨੰਬਰ 'ਤੇ ਚੰਦੂ ਜਿਹੜਾ ਸੀ ਉਹ ਵੈਸੇ ਵੀ ਖਾਰ ਖਾਂਦਾ ਸੀ। ਉਸਨੇ ਗੁਰੂ ਸਾਹਿਬ ਦੇ ਜਿਹੜੇ ਜਾਸਾ ਐਕਟ ਅਧੀਨ ਜਿਹੜੇ ਤਸੀਹੇ ਦੇਣੇ ਸੀ ਪਿਆਰਿਓ, ਉਹ ਇਜਾਜ਼ਤ ਲੈ ਲਈ ਔਰ ਇਜਾਜ਼ਤ ਦੇ ਕੇ ਜਹਾਂਗੀਰ ਉੱਥੋਂ ਲਾਹੌਰ ਤੋਂ ਚੱਲਦਾ ਬਣਿਆ ਔਰ ਗੁਰੂ ਸਾਹਿਬ ਨੂੰ ਸਭ ਤੋਂ ਪਹਿਲਾਂ ਦੇਗ ਦੇ ਵਿੱਚ ਉਬਾਲਿਆ ਗਿਆ ਹੈ। ਦੇਗ 'ਚ ਉਬਾਲਣ ਤੋਂ ਬਾਅਦ ਦੇ ਵਿੱਚ ਪਿਆਰਿਓ ਉਸ ਨੂੰ ਗੁਰੂ ਸਾਹਿਬ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕੇ ਸੀਖ ਦੇ ਉੱਤੇ ਗਰਮ ਰੇਤਾ ਪਾਈ ਔਰ ਗਰਮ ਰੇਤਾ ਪਾ ਕੇ ਯਾਨੀ ਕਿ ਆਪਣੇ ਵੱਲੋਂ ਤਸ਼ੱਦਦ ਦੀ ਕੋਈ ਹੱਦ ਰਹਿਣ ਹੀ ਨਾ ਦਿੱਤੀ। ਸੋ ਉਸ ਸਮੇਂ ਮੀਆਂ ਮੀਰ ਜੋ ਕਿ ਇੱਕ ਸੂਫੀ ਫਕੀਰ ਸੀ, ਰੱਬ ਦੇ ਵਿੱਚ ਰੰਗਿਆ ਹੋਇਆ ਸੀ, ਸਰਕਾਰੇ ਦਰਬਾਰੇ ਚੰਗਾ ਅਸਰ ਰਸੂਖ ਸੀ, ਪਰ ਮੰਨੇ ਕੌਣ, ਮੰਨੇ ਉਹ ਹੀ ਨਾ ਜੇ ਜਹਾਂਗੀਰ ਉੱਥੇ ਹੁੰਦਾ ਤਾਂ। ਸੋ ਉਸਨੇ ਜਾ ਕੇ ਹਾ ਦਾ ਨਾਅਰਾ ਮਾਰਿਆ ਔਰ ਗੁਰੂ ਸਾਹਿਬ ਦਾ ਹਾਲ ਵੇਖ ਕੇ ਕੁਰਲਾ ਉੱਠਿਆ, ਰੋ ਪਿਆ ਤੇ ਸਤਿਗੁਰੂ ਅੱਗੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦਾ ਤਖਤੇ ਨਾਲ ਤਖਤਾ ਉਲਟਾ ਕੇ ਰੱਖ ਦੇਵਾਂ ਤਾਂ ਕਿ ਮੈਂ ਇਸ ਜਿਹੜਾ ਤੁਹਾਡੇ 'ਤੇ ਘੋਰ ਤਸ਼ੱਦਦ ਹੋ ਰਿਹਾ ਹੈ ਉਸ ਦਾ ਮੈਂ ਅੰਤ ਕਰ ਸਕਾਂ। ਸੋ ਗੁਰੂ ਸਵਾਰਿਓ, ਗੁਰੂ ਸਾਹਿਬ ਨੇ ਦੱਸਿਆ ਕਿ ਕਰਾਮਾਤ ਕਹਿਰ ਦਾ ਨਾਮ ਹੈ। ਸਾਈਂ ਜੀ, ਤੂੰ ਮੇਰੇ ਦਿਲ ਦੀ ਬੁੱਝੀ ਨਹੀਂ, ਮੈਂ ਬੁੱਝ ਲਈ ਤੇਰੇ ਅੰਦਰ ਦੀ। ਉਹ ਧਰਨੀਆਂ ਸੀ ਦੋ ਨੀਹਾਂ, ਇੱਕ ਸਿਦਕ ਤੇ ਇੱਕ ਹਰਮੰਦਰ ਦੀ। ਉਹ ਤੂੰ ਧਰੀ, ਇਹ ਮੈਂ ਧਰਾਂ, ਰਹਿ ਰਲ ਗਈ ਦੋਵਾਂ ਫਕੀਰਾਂ ਦੀ। ਵਿੱਥ ਇਹਨਾਂ ਵਿੱਚ ਕੋਈ ਦਿਖਦੀ ਨਹੀਂ, ਐਵੇਂ ਦਿਸਦੀ ਏ ਵਿੱਥ ਸਰੀਰਾਂ ਦੀ। ਸਾਈਂ ਜੀ ਸ਼ਾਂਤ ਹੋ ਜਾਓ, ਅਸੀਂ ਜ਼ੁਲਮ ਦਾ, ਜ਼ਬਰ ਦਾ ਮੁਕਾਬਲਾ ਜਿਹੜਾ ਹੈ ਨਾ ਉਹ ਸ਼ਾਂਤੀ ਦੇ ਨਾਲ ਕਰਨਾ ਹੈ। ਅਸੀਂ ਦਿਖਾਉਣਾ ਹੈ, ਇਹ ਆਪਣਾ ਜ਼ੋਰ ਲਾ ਲੈਣ, ਅਸੀਂ ਆਪਣਾ ਜ਼ੋਰ ਲਾਈ ਰਹੇ ਹਾਂ। ਗਦਿੱਤਾ ਭੜਪੂੰਜਾ ਭਰ ਭਰ ਕੇ ਕੜਛੇ ਸੀਸ ਦੇ ਉੱਤੇ ਰੇਤਾ ਦੇ, ਗਰਮ ਰੇਤਾ ਦੇ ਪਾ ਰਿਹਾ ਹੈ। ਤੱਤੀ ਲੋਅ 'ਤੇ ਸਤਿਗੁਰੂ ਬੈਠੇ ਆਰਾਮ ਨਾਲ ਸਿਮਰਨ ਭਜਨ ਬੰਦਗੀ ਕਰੀ ਜਾਂਦੇ ਨੇ। ਸੋ ਪਿਆਰਿਓ, ਮੀਆਂ ਮੀਰ ਚਲੇ ਗਿਆ। ਰਾਤ ਪਈ ਔਰ ਰਾਤ ਦੇ ਸਮੇਂ ਚੰਦੂ ਦੀ ਨੂੰਹ ਜਿਹੜੀ ਆ ਉਹ ਗੁਰੂ ਘਰ ਨੂੰ ਬਹੁਤ ਮੰਨਦੀ ਸੀ ਅਤੇ ਉਸ ਨੇ ਆ ਕੇ ਵੀ ਜਦੋਂ ਸਤਿਗੁਰਾਂ ਦਾ ਹਾਲ ਤੱਕਿਆ, ਆਉਣ ਦਾ ਵੇਖੋ, ਆਉਣ ਵਾਸਤੇ ਉੱਥੇ ਰਸਤੇ ਸਾਰੇ ਬੰਦ ਸਨ, ਪਰ ਉਸ ਨੇ ਆਪਣੇ ਗਹਿਣੇ ਜਿਹੜੇ ਅਹਿਲਕਾਰ ਮੌਕੇ 'ਤੇ ਡਿਊਟੀ 'ਤੇ ਬੈਠੇ ਸਨ ਉਹਨਾਂ ਨੂੰ ਦੇ ਕੇ ਅਤੇ ਗੁਰੂ ਸਾਹਿਬ ਦੇ ਕੋਲ ਆਏ ਅਤੇ ਗੁਰੂ ਸਾਹਿਬ ਦੇ ਕੋਲ ਆ ਕੇ ਪਿਆਰੇ ਉਸ ਨੇ ਠੰਡਾ ਗੁੜ ਵਾਲਾ ਸ਼ਰਬਤ ਬਣਾ ਕੇ ਲਿਆਂਦਾ ਸਤਿਗੁਰਾਂ ਦੇ ਪੀਣ ਨੂੰ, ਤਾਂ ਕਿ ਅੱਤ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਗਰਮ ਲੋਅ 'ਤੇ ਬਿਠਾਇਆ ਗਿਆ, ਦੇਗਾਂ 'ਚ ਉਬਾਲਿਆ ਗਿਆ ਹੈ। ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਉਸਨੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਮੇਰੀ ਬੇਨਤੀ ਨੂੰ ਪ੍ਰਵਾਨ ਕਰੋ, ਆਪ ਜੀ 'ਤੇ ਬਹੁਤ ਜ਼ੁਲਮ ਮੇਰੇ ਸਹੁਰੇ ਨੇ ਢਾਇਆ ਹੈ ਔਰ ਉਸ ਜ਼ੁਲਮ ਦਾ ਮੈਂ ਹੋਰ ਹੱਲ ਕੋਈ ਨਹੀਂ ਕਰ ਸਕਦੀ, ਮੇਰੀ ਰੂਹ ਵੀ ਜਿਹੜੀ ਆ ਉਹ ਕੁਰਲਾ ਰਹੀ ਹੈ। ਸੋ ਇਹ ਨਿਰਦੈਤਾ ਪੂਰਨ ਜਿਹੜਾ ਫੈਸਲਾ ਹੈ ਬਹੁਤ ਮਾੜਾ ਫੈਸਲਾ ਲਿਆ ਹੈ। ਸੋ ਮੈਂ ਵੀ ਇਸ ਗੱਲ 'ਤੇ ਹਾ ਦਾ ਨਾਅਰਾ ਮਾਰਦੀ ਹਾਂ। ਸੋ ਪਿਆਰਿਓ, ਸਤਿਗੁਰੂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਮਝਾ ਕੇ ਕਿਹਾ, ਧੀਏ ਤੇਰੇ ਵੱਸ ਵਿੱਚ ਕੁਝ ਨਹੀਂ, ਜੋ ਕੁਝ ਹੋ ਰਿਹਾ ਹੈ ਇਹ ਤੇਰਾ ਸਹੁਰਾ ਕਰ ਰਿਹਾ ਹੈ, ਇਹ ਬਹੁਤ ਤਸ਼ੱਦਦ ਕਰ ਰਿਹਾ ਹੈ, ਚਲੋ ਕੋਈ ਗੱਲ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਤੇਰਾ ਕੀਆ ਮੀਠਾ ਲਾਗੇ, ਨਾਮ ਪਦਾਰਥ ਸਤਿਗੁਰੂ ਮਾਗੇ, ਚੂੰ ਕਰ ਜਾ ਮਾਹੀਲ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਸਮਾਂ ਆਏਗਾ, ਇਸ ਜ਼ੁਲਮ ਦਾ ਹੱਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੱਢਣਗੇ ਅਤੇ ਜਦੋਂ ਸਾਰੇ ਹੀਲੇ ਖਤਮ ਹੋ ਜਾਣ ਤੇ ਫਿਰ ਤਲਵਾਰ ਦੀ ਮੁੱਠ 'ਤੇ ਪਿਆਰਿਓ ਜਾ ਕੇ ਹੱਥ ਪੈਂਦਾ ਹੈ। ਸੋ ਉਹ ਅੱਗੇ ਜਾ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰੰਗ ਵਿਖਾਏ। ਗੁਰੂ ਸਾਹਿਬ ਜੀ ਦੀ ਸ਼ਹੀਦੀ ਨਾਲ ਸਿੱਖਾਂ ਦੇ ਮਨਾਂ ਵਿੱਚ ਗੱਲ ਘਰ ਘਰ ਗਈ ਕਿ ਧਰਮ ਦੀ ਰੱਖਿਆ ਲਈ ਜ਼ੁਲਮ ਦੇ ਅੱਗੇ ਗੋਡੇ ਟੇਕਣ ਦੀ ਬਜਾਏ ਹਥਿਆਰਬੰਦ ਹੋਣਾ ਤੇ ਵੈਰੀਆਂ ਨਾਲ ਦੋ ਹੱਥ ਕਰਨੇ ਇਹ ਜ਼ਰੂਰੀ ਨੇ। ਸੋ ਜਿਸ ਵੇਲੇ ਗੁਰੂ ਸਾਹਿਬ ਅਤਿਅੰਤ ਜ਼ਖਮੀ ਹਾਲਤ ਵਿੱਚ ਪਏ ਨੇ, ਚੰਦੂ ਆਇਆ। ਚੰਦੂ ਨੇ ਚੰਦੂ ਨੇ ਆਣ ਕੇ ਚੰਦੂ ਨੇ ਆਣ ਕੇ ਗੁਰੂ ਸਾਹਿਬ ਨੂੰ ਫਿਰ ਕਿਹਾ ਕਿ ਜਾਂ ਤਾਂ ਸਾਡੀ ਲੜਕੀ ਦਾ ਰਿਸ਼ਤਾ ਮੰਨ ਲੈ ਜਾਂ ਫਿਰ ਤੂੰ ਇਸਲਾਮ ਕਬੂਲ ਕਰ ਲੈ।
ਠੀਕ ਠੀਕ ਬਾਬਾ ਜੀ, ਠੀਕ।
ਇਹਨਾਂ ਦੋਵਾਂ ਗੱਲਾਂ ਦੇ ਵਿੱਚੋਂ ਜਿਹੜੀ ਸ਼ਰਤ ਮੰਨਣੀ ਹੈ ਮੰਨ ਸਕਦਾ ਹੈ, ਨਹੀਂ ਤੇ ਤੈਨੂੰ ਗਊ ਦੀ ਖੱਲ ਦੇ ਵਿੱਚ ਮੜ੍ਹਿਆ ਜਾਵੇਗਾ, ਤੇਰਾ ਹਾਲ ਬਹੁਤ ਬੁਰਾ ਕੀਤਾ ਜਾਵੇਗਾ। ਸੋ ਗੁਰੂ ਅਰਜਨ ਸਾਹਿਬ ਜੀ ਸੁਣਦੇ ਰਹੇ ਔਰ ਸਵੇਰੇ ਜਿਸ ਵੇਲੇ ਉਹਨਾਂ ਨੇ ਇਸਲਾਮ ਕਬੂਲ ਕਰਨਾ ਨਹੀਂ ਮੰਨਿਆ, ਉਹਨਾਂ ਨੇ ਧਰਮ ਦੀ ਤੋਹੀਨ ਕਰਨੀ ਨਹੀਂ ਮੰਨੀ, ਉਹਨਾਂ ਨੇ ਆਪਣਾ ਲੜਕੀ ਦਾ ਜਿਹੜਾ ਰਿਸ਼ਤਾ ਸੀ ਚੰਦੂ ਦਾ ਉਹ ਨਹੀਂ ਮੰਨਿਆ, ਤਾਂ ਉਹਨਾਂ ਨੇ ਅੱਗੋਂ ਇਹ ਕਿਹਾ ਕਿ ਇਸ ਵੇਲੇ ਇਹਨਾਂ ਨੂੰ ਜਸ ਐਕਟ ਦੇ ਵਿੱਚ ਗਾਂ ਦੀ ਖੱਲ ਦੇ ਵਿੱਚ ਮੜ੍ਹਾ ਦਿਓ, ਧੁੱਪੇ ਰੱਖ ਦਿਓ। ਜਿਵੇਂ ਜਿਵੇਂ ਗਾਂ ਦੀ ਖੱਲ ਜਿਹੜੀ ਆ ਉਹ ਸੁੰਗੜੇਗੀ, ਉਹ ਸੁੱਕੇਗੀ, ਤਿਵੇਂ ਤਿਵੇਂ ਵੱਟ ਚੜ੍ਹੇਗਾ, ਤਿਵੇਂ ਤਿਵੇਂ ਇਸ ਨੂੰ ਤੰਗੀ ਆਵੇਗੀ ਔਰ ਜਿਵੇਂ ਜਿਵੇਂ ਤੰਗੀ ਆਵੇਗੀ ਉਸੇ ਤਰ੍ਹਾਂ ਹੀ ਫਿਰ ਇਹ ਮੰਨੇਗਾ। ਸੋ ਗੁਰੂ ਸਾਹਿਬ ਨੇ ਜਦੋਂ ਇਹ ਸੁਣਿਆ ਤੇ ਕਿਹਾ ਕਿ ਇੰਝ ਕਰੋ, ਸਾਨੂੰ ਰਾਵੀ ਦਰਿਆ 'ਤੇ ਇਸ਼ਨਾਨ ਕਰ ਲੈਣ ਦਿਓ, ਇਸ਼ਨਾਨ ਕਰਕੇ ਨਿਤਨੇਮ ਕਰਕੇ ਜਿਸ ਤਰ੍ਹਾਂ ਵੀ ਤੁਸੀਂ ਆਖੋਗੇ ਅਸੀਂ ਉਵੇਂ ਹੀ ਕਰ ਲਾਂਗੇ। ਸੋ ਗੁਰੂ ਸਵਾਰਿਓ, ਸਤਿਗੁਰੂ ਆਪਣੇ ਸਾਥੀ ਸਿੱਖਾਂ ਦੇ ਨਾਲ ਰਾਵੀ ਦਰਿਆ ਦੇ ਵਿੱਚ ਗਏ ਔਰ ਉੱਥੋਂ ਬੇਨਤੀ ਕੀਤੀ ਸਿੱਖਾਂ ਨੂੰ ਕਿ ਅੱਜ ਤੋਂ ਬਾਅਦ ਤੁਹਾਡਾ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹੋਵੇਗਾ ਔਰ ਅਸੀਂ ਇਸ ਦੁਨੀਆ ਤੋਂ ਜਾ ਰਹੇ ਹਾਂ। ਸੋ ਸੰਗਤਾਂ ਨੂੰ ਇੰਨੇ ਬਚਨ ਕਰਕੇ ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹਾਦਤ ਜਿਹੜੀ ਹੈ ਉਸ ਨੂੰ ਨਿਭਾ ਗਏ ਔਰ ਜਲ ਦੇ ਵਿੱਚ ਜਿਉਂ ਟੁੱਬੀ ਲਾਈ ਉਹਨਾਂ ਦਾ ਸਰੀਰ ਨਹੀਂ ਮਿਲਿਆ। ਗੁਰਿਆਈ ਛੇਵੇਂ ਪਾਤਸ਼ਾਹ ਨੂੰ ਪ੍ਰਾਪਤ ਹੋਈ। ਛੇਵੇਂ ਪਾਤਸ਼ਾਹ ਨੂੰ ਗੁਰਿਆਈ ਤਿਲਕ ਲਗਾਇਆ ਗਿਆ ਔਰ ਮੀਰੀ ਪੀਰੀ ਦੋ ਤਲਵਾਰਾਂ ਉਹਨਾਂ ਨੂੰ ਧਾਰਨ ਕਰਵਾਈਆਂ ਗਈਆਂ। ਅਕਾਲ ਪੁਰਖ ਦੇ ਸਦਾ ਰਹਿਣ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਉਹਨਾਂ ਨੇ ਸਥਾਪਨਾ ਕੀਤੀ ਔਰ ਗੁਰੂ ਜੀ ਦੀ ਖਮੋਸ਼ ਸ਼ਹਾਦਤ ਨੇ ਸਿੱਖ ਕੌਮ ਵਿੱਚ ਜਬਰ ਵਿਰੁੱਧ ਬਗਾਵਤ ਦਾ ਅਥਾਹ ਜੋਸ਼ ਭਰ ਦਿੱਤਾ।
ਇਹੀ ਕਾਰਨ ਸੀ ਕਿ ਸਿੱਖਾਂ ਨੂੰ ਹਰ ਮੁਸੀਬਤ ਨੂੰ ਖਿੜੇ ਮੱਥੇ ਝੱਲਦਿਆਂ, ਤਸੀਹੇ ਸਹਾਰਦਿਆਂ ਹੋਇਆਂ ਬੇਅਣਖੇ ਜੀਵਨ ਨਾਲੋਂ ਅਣਖ ਭਰੀ ਮੌਤ ਨੂੰ ਪਹਿਲ ਦਿੱਤੀ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਮੌਤ ਦਾ ਆਦਰਸ਼ ਸਿੱਖੀ ਵਿੱਚ ਦਾਖਲ ਹੋਣ ਲਈ ਪਹਿਲਾ ਕਦਮ ਬਣ ਗਿਆ। ਸੱਚ ਉੱਤੇ ਪਹਿਰਾ ਦਿੰਦਿਆਂ ਸਿੱਖਾਂ ਨੇ ਬੁਰਾਈਆਂ ਦਾ ਟਾਕਰਾ ਕੀਤਾ। ਕਮਜ਼ੋਰਾਂ ਨੂੰ ਲਤਾੜੇ ਜਾਂਦੇ ਵੇਖ ਸਿੱਖਾਂ ਦੇ ਜਜ਼ਬੇ ਜਾਗ ਪਏ। ਸਿੱਖ ਨਿਆਸਰਿਆਂ ਦੇ ਆਸਰੇ ਬਣ ਗਏ, ਬਲਦੀ ਅੱਗ ਵਿੱਚ ਕੁੱਦਣ ਲੱਗੇ। ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਨਾਲ ਸਿੱਖਾਂ ਅੰਦਰ ਗੁਰੂ ਘਰ ਦੇ ਵਿਰੋਧੀਆਂ ਵੱਲੋਂ ਪੈਦਾ ਕੀਤੀਆਂ ਮੁਸੀਬਤਾਂ ਦਾ ਹਿੰਮਤ ਅਤੇ ਦਲੇਰੀ ਨਾਲ ਟਾਕਰਾ ਕਰਨ ਦੀ ਸਮਰੱਥਾ ਪੈਦਾ ਹੋ ਗਈ। ਔਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਠੀਕ ਲਿਖਿਆ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਕੁਰਬਾਨੀ ਦੇ ਕੇ ਸਿੱਖਾਂ ਲਈ ਪੂਰਨੇ ਪਾਏ, ਆਉਣ ਵਾਲੀਆਂ ਨਸਲਾਂ ਉਹਨਾਂ ਪੂਰਨਿਆਂ ਉੱਤੇ ਚੱਲ ਸਕਣ। ਜੇ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹਾਦਤ ਨਾ ਦਿੰਦੇ ਤਾਂ ਸ਼ਾਇਦ ਉਹ ਉਤਸ਼ਾਹ ਨਾਲ ਸਿੱਖ ਸ਼ਹਾਦਤਾਂ ਪੇਸ਼ ਨਾ ਕਰਦੇ, ਜਿਸ ਨਾਲ ਬਾਅਦ ਦੇ ਸਮੇਂ ਵਿੱਚ ਉਹ ਸ਼ਹਾਦਤਾਂ ਦਿੱਤੀਆਂ। ਜੇ ਸਿੱਖ ਆਚਰਣ ਨੇ ਦੁਨੀਆ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ, ਇਸ ਦਾ ਵੱਡਾ ਕਾਰਨ ਗੁਰੂ ਜੀ ਦੀ ਸ਼ਹਾਦਤ ਸੀ। ਜਿਸ ਦੀ ਨੀਂਹ ਰੱਖੀ ਗਈ, ਉਸ ਨੀਂਹ ਦੇ ਉੱਤੇ ਸਹਿਜੇ ਸਹਿਜੇ ਇੱਕ ਮਹੱਲ ਉਸਰਿਆ। ਸੋ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸਾਡਾ ਮੁੱਢਲਾ ਫਰਜ਼ ਬਣਦਾ ਹੈ, ਅਸੀਂ ਨਿਆਂ ਵਿਰੁੱਧ ਚੇਤੰਨ ਹੋ ਕੇ ਮਨੁੱਖੀ ਅਧਿਕਾਰਾਂ ਤੇ ਮਨੁੱਖੀ ਆਜ਼ਾਦੀ ਲਈ ਸੰਘਰਸ਼ੀਲ ਹੋਈਏ, ਸਿੱਖ ਧਰਮ ਦੇ ਸਿਧਾਂਤਾਂ ਨੂੰ ਵਿਹਾਰਕ ਜੀਵਨ ਦਾ ਹਿੱਸਾ ਬਣਾਈਏ, ਆਪਣੇ ਪਾਤਸ਼ਾਹ ਦੀ ਸ਼ਹਾਦਤ ਦੇ ਫਲਸਫਿਆਂ ਨੂੰ ਹਿਰਦੇ ਵਿੱਚ ਵਸਾਈਏ ਔਰ ਇਹਨਾਂ ਸ਼ਹਾਦਤਾਂ ਦੇ ਪ੍ਰਤੀ ਸਾਡਾ ਜਿਹੜਾ ਸਿਰੜ ਹੈ, ਸਾਡਾ ਜਜ਼ਬਾ ਹੈ, ਇਸ ਨੂੰ ਅੱਗੇ ਵਧਾਈਏ। ਜਹਾਂਗੀਰੀ ਦੇ ਵਿੱਚ ਲਿਖਦਾ ਹੈ ਕਿ ਇੱਕ ਅਰਜਨ ਨਾਮ ਦਾ ਹਿੰਦੂ ਠੱਗੀ ਦੀ ਦੁਕਾਨ ਚਲਾ ਰਿਹਾ ਹੈ। ਮੈਂ ਬੜੇ ਚਿਰ ਤੋਂ ਸੋਚਦਾ ਹਾਂ ਕਿ ਇਸਦੀ ਠੱਗੀ ਦੀ ਦੁਕਾਨ ਬੰਦ ਕੀਤੀ ਜਾਵੇ। ਧਰਮ ਦੀ ਆੜ ਦੇ ਵਿੱਚ ਇਹ ਲੋਕਾਂ ਨੂੰ ਠੱਗ ਰਿਹਾ ਹੈ। ਲੋਕ ਬੜੇ ਵੱਡੇ ਤਰੀਕੇ ਦੇ ਨਾਲ ਆ ਰਹੇ ਨੇ। ਅਸਲ ਦੇ ਵਿੱਚ ਇਹ ਕਾਰਨ ਕੀ ਸੀ? ਕਾਰਨ ਪਿਆਰਿਓ ਇਹ ਸੀ ਕਿ ਜਿਹੜੇ ਪੰਡਤ ਜਾਂ ਹਿੰਦੂ ਇਸ ਗੁਰਬਾਣੀ ਦੇ ਨਾਲ ਪਹਿਲਾਂ ਵੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵੇਲੇ ਵੀ ਵਿਰੋਧ ਕੀਤਾ ਸੀ ਔਰ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਸਾਡੇ ਗਾਇਤਰੀ ਮੰਤਰਾਂ ਨੂੰ ਛੱਡ ਕੇ, ਸਾਡੇ ਵੇਦਾਂ ਪੁਰਾਣਾਂ ਨੂੰ ਛੱਡ ਕੇ ਤੁਸੀਂ ਇਹ ਗੁਰਬਾਣੀ ਜਿਹੜੀ ਆ ਇਹ ਪੜ੍ਹ ਰਹੇ ਹੋ, ਲਿਖ ਰਹੇ ਹੋ, ਇਕੱਤਰ ਕਰ ਰਹੇ ਹੋ, ਇਹ ਸਾਡੇ ਧਰਮ ਦੇ ਵਿਰੁੱਧ ਹੈ। ਪਿਆਰਿਓ, ਗੁਰੂ ਅਮਰਦਾਸ ਵੇਲੇ ਤੋਂ ਲੈ ਕੇ ਹੀ ਇਹ ਈਰਖਾ ਚੱਲੀ ਆਉਂਦੀ ਸੀ। ਨਿੱਕੀ ਨਿੱਕੀ ਅੱਗ ਬਲਦੀ ਹੋਈ ਜਿਹੜੀ ਆ ਵੱਡੇ ਲੈਵਲ ਦੇ ਵਿੱਚ ਇਹ ਅੱਗ ਭਾਂਬੜ ਦੇ ਰੂਪ ਵਿੱਚ ਮੱਚ ਚੁੱਕੀ ਸੀ ਔਰ ਇਸ ਭਾਂਬੜ ਨੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਲੈ ਕੇ ਆਪਣੇ ਆਪ ਨੂੰ ਠੰਡਾ ਕੀਤਾ। ਸੋ ਕਹਿਣ ਦਾ ਭਾਵ ਕਿ ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗੁਰਤਾ ਗੱਦੀ 'ਤੇ ਬਿਰਾਜਮਾਨ ਹੋਏ, ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਉਹਨਾਂ ਨੇ ਫੌਜਾਂ ਰੱਖਣੀਆਂ ਸ਼ੁਰੂ ਕੀਤੀਆਂ, ਉਹਨਾਂ ਨੇ ਸਿੱਖ ਕੌਮ ਦੇ ਵਿੱਚ ਸੰਦੇਸ਼ੇ ਭੇਜੇ ਕਿ ਜੋ ਦਸਵੰਧ ਦੀ ਰਕਮ ਹੈ ਉਸ ਦੇ ਹਥਿਆਰ ਖਰੀਦੇ ਜਾਣ, ਉਸ ਦੇ ਘੋੜੇ ਖਰੀਦੇ ਜਾਣ, ਜੰਗੀ ਸਾਜੋ ਸਮਾਨ ਖਰੀਦਿਆ ਜਾਵੇ, ਤਾਂ ਕਿ ਉਹ ਸਿੰਘਾਂ ਨੂੰ ਇੱਕ ਸੰਗਠਿਤ ਫੌਜੀ ਬਣਾਇਆ ਜਾਵੇ ਔਰ ਆਪ ਲੋਕਾਂ ਦੇ ਫੈਸਲੇ ਅਕਾਲ ਤਖਤ ਦੀ ਫਸੀਲ 'ਤੇ ਬੈਠ ਕੇ ਕਰਦੇ ਨੇ ਔਰ ਲੋਕਾਂ ਨੂੰ ਨਿਆਂ ਦਿੰਦੇ ਨੇ, ਲੋਕਾਂ ਦੇ ਵਿੱਚ ਬਹੁਤ ਨਿਆਂ ਕਰਕੇ ਮਸ਼ਹੂਰ ਹੋ ਰਹੇ ਨੇ। ਔਰ ਦੂਜੇ ਬੰਨੇ ਸੂਰਬੀਰ ਯੋਧੇ ਵੀ ਨੇ ਔਰ ਹਰ ਵੇਲੇ ਬਿਲਕੁਲ ਤਿਆਰ ਬਰ ਤਿਆਰ ਸਜੇ ਸਿੱਖ ਨੇ। ਸੋ ਗੁਰੂ ਸਵਾਰਿਓ, ਜਿਵੇਂ ਕਿ ਉਹਨਾਂ ਨੂੰ ਵੀ ਚਾਰ ਜੰਗਾਂ ਦਾ ਸਾਹਮਣਾ ਕਰਨਾ ਪਿਆ ਸੀ, ਗਲ ਪਈਆਂ ਜੰਗਾਂ ਯੁੱਧਾਂ ਜਿਹੜੀਆਂ ਨੇ ਉਹ ਉਹਨਾਂ ਨੇ ਉਸ ਦੀ ਭਾਜੀ ਮੋੜ ਕੇ ਉਹਨਾਂ ਨੂੰ ਹਰਾਇਆ ਅਤੇ ਆਪਣਾ ਸਿੱਖ ਕੌਮ ਦਾ ਨਾਮ ਉੱਚਾ ਕੀਤਾ। ਹੁਣ ਸਿੱਖ ਕੌਮ ਦੇ ਵਿੱਚ ਮੱਲ ਕੁਸ਼ਤੀਆਂ ਕਰਾਉਂਦੇ ਨੇ, ਸਿੱਖ ਕੌਮ ਦੇ ਵਿੱਚ ਸਿੱਖਾਂ ਨੂੰ ਸੰਗਠਿਤ ਕਰਕੇ ਤੀਰ ਅੰਦਾਜ਼ੀ, ਉਹਨਾਂ ਨੂੰ ਗੱਤਕਾ, ਤਲਵਾਰਬਾਜ਼ੀ, ਘੋੜ ਸਵਾਰੀ ਅਤੇ ਹਰ ਤਰ੍ਹਾਂ ਕਰਕੇ ਉਹਨਾਂ ਨੂੰ ਨਿਪੁੰਨ ਕਰ ਰਹੇ ਨੇ। ਤੀਜੇ ਨੰਬਰ 'ਤੇ ਉਹਨਾਂ ਨੂੰ ਪੂਰਾ ਨਿਪੁੰਨ ਕਰਕੇ ਸੰਤ ਸਿਪਾਹੀ ਬਣਾ ਕੇ ਗੁਰਬਾਣੀ ਦੇ ਨਾਲ ਜੋੜ ਕੇ ਗੁਰਬਾਣੀ ਦੀ ਸੰਧਿਆ, ਗੁਰਬਾਣੀ ਦੀ ਸਿੱਖਿਆ, ਗੁਰਬਾਣੀ ਦੀ ਜਾਣਕਾਰੀ, ਪਹਿਲੇ ਇਤਿਹਾਸ ਦੀ ਜਾਣਕਾਰੀ ਉਹ ਸਾਰੀ ਸੰਗਤ ਦੇ ਵਿੱਚ ਸਾਂਝੀ ਕਰਕੇ ਨਾਲ ਸਿਪਾਹੀ ਵੀ ਬਣਾ ਰਹੇ ਨੇ ਅਤੇ ਨਾਲ ਸੰਤ ਵੀ ਬਣਾ ਰਹੇ ਨੇ। ਖਾਲਸੇ ਨੂੰ ਸੰਤ ਸਿਪਾਹੀ ਬਣਾ ਕੇ ਤਿਆਰ ਬਰ ਤਿਆਰ ਕਰ ਰਹੇ ਨੇ। ਸੋ ਪਿਆਰਿਓ, ਇਸੇ ਤਰ੍ਹਾਂ ਹੀ ਜਿਸ ਵੇਲੇ ਫਿਰ ਦੁਬਾਰਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਲਿਆ ਸੀ ਔਰ ਉਸ ਕੈਦ ਕਰਾਉਣ ਦੇ ਵਿੱਚ ਵੀ ਚੰਦੂ ਦਾ ਹੱਥ ਸੀ, ਕਿਉਂਕਿ ਚੰਦੂ ਨੂੰ ਡਰ ਸੀ ਕਿ ਮੈਂ ਜੋ ਮਾੜੇ ਕਰਮ ਕੀਤੇ ਨੇ, ਹੋ ਸਕਦਾ ਹੈ ਹਰਗੋਬਿੰਦ ਸਾਹਿਬ ਮੈਨੂੰ ਉਹਨਾਂ ਦੀ ਸਜ਼ਾ ਦੇਣ। ਪਰ ਪਿਆਰਿਓ, ਅਖੀਰ ਉਹ ਵੇਲਾ ਆ ਗਿਆ ਜਿਸ ਵੇਲੇ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਨਾ ਪਿਆ ਔਰ ਉਹਨਾਂ ਦੀ ਜਿਹੜੀ ਮੰਗ ਸੀ, ਉਹਨਾਂ ਦੀ ਮੰਗ ਵੀ ਇਹ ਸੀ ਕਿ ਚੰਦੂ ਨੂੰ ਸਾਡੇ ਹਵਾਲੇ ਕੀਤਾ ਜਾਵੇ। ਪਿਆਰਿਓ, ਚੰਦੂ ਨੂੰ ਜਦੋਂ ਇਹਨਾਂ ਦੇ ਹਵਾਲੇ ਕੀਤਾ ਗਿਆ, ਨੱਕ ਦੇ ਵਿੱਚ ਦੀ ਬਿਧੀ ਚੰਦ ਨੇ ਨੱਥ ਲੰਘਾਈ ਔਰ ਨੱਥ ਪਾ ਕੇ ਦਿੱਲੀ ਤੋਂ ਲਾਹੌਰ ਤੱਕ ਲਿਆਂਦਾ ਗਿਆ ਅਤੇ ਲਾਹੌਰ ਦੇ ਵਿੱਚ ਲਿਆ ਕੇ ਫਿਰ ਪਿਆਰਿਓ ਚੰਦੂ ਨੂੰ ਬਾਜ਼ਾਰਾਂ ਦੇ ਵਿੱਚ ਫੇਰਿਆ ਗਿਆ। ਚੰਦੂ ਨੂੰ ਸਾਰੀ ਦੁਨੀਆ ਲਾਹਨਤਾਂ ਵੀ ਪਾ ਰਹੀ ਹੈ ਔਰ ਨਾਲ ਦੀ ਨਾਲ ਚੰਦੂ ਨੂੰ ਭਾਈ ਬਾਬਾ ਗੁਰਦਿੱਤਾ ਭਰਪੂੰਜਾ ਜਿਸ ਤੋਂ ਰੇਤਾ ਦੇ ਕੜਛੇ ਭਰ ਭਰ ਕੇ ਪਾਉਂਦਾ ਸੀ, ਉਸੇ ਕੜਛੇ ਦੇ ਨਾਲ ਫਿਰ ਚੰਦੂ ਦਾ ਅੰਤ ਵੀ ਗੁਰਦਿੱਤੇ ਭੜਪੂੰਜੇ ਦੇ ਹੱਥੋਂ ਹੀ ਹੋਇਆ। ਸੋ ਖਾਲਸਾ ਜੀ, ਜੋ ਗੁਰੂ ਘਰ ਦੇ ਨਾਲ ਵਧੀਕੀਆਂ ਕਰਦਾ ਹੈ, ਜੋ ਗੁਰੂ ਘਰ ਦੇ ਨਾਲ ਵਾਧਾ ਕਰਦਾ ਹੈ, ਉਸ ਦਾ ਅੰਤ ਜਿਹੜਾ ਹੈ ਅਖੀਰ ਉਸੇ ਤਰ੍ਹਾਂ ਹੀ ਹੁੰਦਾ ਹੈ। ਸੋ ਇਸੇ ਤਰ੍ਹਾਂ ਹੀ ਚੰਦੂ ਦਾ ਅੰਤ ਵੀ ਹੋਇਆ ਔਰ ਜਿਨ੍ਹਾਂ ਦੇ ਉੱਤੇ ਉਹਨਾਂ ਨੂੰ ਮਾਣ ਸੀ, ਜਿਨ੍ਹਾਂ ਦੀਆਂ ਉਹ ਬਾਹਾਂ ਦੇ ਉੱਤੇ ਆਏ ਸਾਰੇ ਗਲਤ ਕੰਮ ਕਰਦਾ ਸੀ, ਅੱਜ ਉਹਨਾਂ ਨੇ ਵੀ ਉਹਦਾ ਸਾਥ ਨਹੀਂ ਦਿੱਤਾ। ਅਖੀਰ ਨੂੰ ਚੰਦੂ ਛਿੱਤਰਾਂ ਦੀ ਮਾਰ ਖਾਂਦਾ ਆਇਆ ਦੁਨੀਆ ਦੀ ਅਤੇ ਗੁਰਦਿੱਤੇ ਭੜਪੂੰਜੇ ਦੇ ਕੜਛੇ ਦੇ ਵਾਰ ਖਾਂਦਾ ਆਇਆ। ਇਹ ਖਤਮ ਹੋ ਗਿਆ, ਮਰ ਗਿਆ ਔਰ ਦੁਨੀਆ ਦੇ ਉੱਤੇ ਬਦਨਾਮੀ ਖੱਟ ਕੇ ਕਿ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਵਾ ਕੇ ਇਹ ਇਸ ਦੁਨੀਆ ਤੋਂ ਰੁਖਸਤ ਹੋਇਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੱਚੇ ਪਾਤਸ਼ਾਹ ਜੀ ਨੇ ਇਹ ਕਰਕੇ ਵਿਖਾ ਦਿੱਤਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਇਤਨੀ ਤਾਕਤ ਸੀ ਪਿਆਰੇ ਗੁਰੂ ਅਰਜਨ ਸਾਹਿਬ ਦੇ ਵਿੱਚ, ਦਿੱਲੀ ਅਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਸਕਦੇ ਸਨ, ਪਰ ਉਹਨਾਂ ਨੇ ਆਪਣੀ ਜ਼ਬਰ ਦੀ ਲੜਾਈ ਨੂੰ ਸਬਰ ਦੇ ਨਾਲ ਨਜਿੱਠ ਕੇ ਵਿਖਾਇਆ ਔਰ ਖਤਮ ਕਰਕੇ ਵਿਖਾਇਆ ਔਰ ਇਸ ਤਰ੍ਹਾਂ ਕਰਕੇ ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਸਿੱਖ ਕੌਮ ਨੂੰ ਇੱਕ ਚਾਨਣ ਮਨਾਰਾ, ਇੱਕ ਰਾਹ ਦਸਾਰੇ ਬਣੇ ਔਰ ਦੁਨੀਆ ਦੇ ਵਿੱਚ ਨਾਮਣਾ ਖੱਟਿਆ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ। ਆਓ ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਇਸੇ ਤਰ੍ਹਾਂ ਹੀ ਪਿਆਰ ਬਣਾਉਂਦੇ ਰਹੋ, ਤਾਂ ਕਿ ਅਸੀਂ ਆਪ ਜੀ ਦੇ ਨਾਲ ਵੱਧ ਤੋਂ ਵੱਧ ਇਤਿਹਾਸ ਸਾਂਝਾ ਕਰ ਸਕੀਏ। ਸੋ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।